SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ। ਅੱਜ ਮਰਨ ਵਰਤ ਨੂੰ ਲੈ ਕੇ ਅੜਤਾਲੀ ਉਣੰਜਾ ਦਿਨ ਪੂਰੇ ਹੋ ਗਏ ਨੇ ਜੀ ਤੇ ਅਜੇ ਤੱਕ ਵੀ ਸਰਕਾਰਾਂ ਕਿਤੇ ਵੀ ਗੱਲਬਾਤ ਕਰਕੇ ਰਾਜ਼ੀ ਨਹੀਂ ਨਜ਼ਰ ਆ ਰਹੀਆਂ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ ਅਠਤਾਲੀ ਦਿਨ ਪੂਰੇ ਹੋ ਗਏ ਆ ਤੇ ਸਰਕਾਰ ਦੇ ਉੱਤੇ ਇਸ ਗੱਲ ਦਾ ਇੱਕ ਪੈਸੇ ਦਾ ਵੀ ਅਸਰ ਨਹੀਂ ਹਾਲੇ ਤੱਕ ਹੈਗਾ। ਆ ਮੈਂ ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਉਹਦੇ ਵਿੱਚ ਡਾਕਟਰਾਂ ਦੀ ਟੀਮ ਦੇ ਵੱਲੋਂ ਗੱਲ ਕਹੀ ਗਈ ਹੈ, ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ, ਕਿ ਇਹਨਾਂ ਦੀਆਂ ਹੱਡੀਆਂ ਨੇ ਜਿਹੜੀਆਂ ਉਹ ਵੀ ਸੁੰਗੜਦੀਆਂ ਸ਼ੁਰੂ ਹੋ ਗਈਆਂ। ਹਾਲਾਤ ਬਹੁਤ ਚਿੰਤਾਜਨਕ ਆ, ਕਿਸੇ ਵੇਲੇ ਵੀ ਮਾੜੀ ਖਬਰ ਆ ਸਕਦੀ ਆ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਤੱਕ ਨਹੀਂ ਸਰਕੀ। ਇਸ ਸੰਘਰਸ਼ ਦੇ ਵਿੱਚ ਇੱਕੋ ਹੀ ਗੱਲ ਆ ਜਿਹੜੀ ਉਹ ਥੋੜ੍ਹੀ ਜਿਹੀ ਠੀਕ ਹੋਈ ਆ ਹੁਣ ਤੱਕ, ਉਹ ਇਹ ਆ ਕਿ ਚਾਹੁੰਦਿਆਂ ਨਾ ਚਾਹੁੰਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਪਾਟਕ ਵਾਲੀਆਂ ਸ਼ਿਕਾਰ ਹੋਈਆਂ ਸੀ ਜਥੇਬੰਦੀਆਂ, ਉਹ ਜਾ ਕੇ ਡੱਲੇਵਾਲ ਹੋਰਾਂ ਨੂੰ ਮਿਲ ਕੇ ਆਈਆਂ ਤੇ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਉਹ ਇਕੱਠੇ ਤੌਰ ਦੇ ਉੱਤੇ ਸੰਘਰਸ਼ ਕਰਨ ਦਾ ਅਹਿਦ ਕਰ ਲੈਣ। ਪਰ ਗੱਲ ਇਹ ਜੀ ਕਿ ਜਿਨ੍ਹਾਂ ਦੇ ਉੱਤੇ ਅਸੀਂ ਦਬਾਅ ਬਣਾਉਣਾ ਚਾਹੁੰਦੇ ਹਾਂ, ਉਹਨਾਂ ਨੇ ਭੋਰਾ ਹਾਲੇ ਤੱਕ ਦਬਾਅ ਨਹੀਂ ਮੰਨਿਆ। ਉਹਦਾ ਕਾਰਨ ਇੱਕ ਇਹ ਵੀ ਹੈ ਜੀ ਕਿ ਦਬਾਅ ਵਾਲੀ ਗੱਲ ਅਸੀਂ ਬਣਾਈ ਵੀ ਨਹੀਂ ਸੀ, ਕਿਉਂਕਿ ਡੱਲੇਵਾਲ ਸਾਹਿਬ ਦੀ ਜੇ ਮੌਤ ਹੋ ਜਾਂਦੀ ਆ ਫਿਰ ਇਹ ਇਕੱਠੇ ਹੋ ਜਾਣਗੇ, ਉੱਦਾਂ ਜਿਉਂਦੇ ਜੀ ਇਹਨਾਂ ਨੂੰ ਵੀ ਚੇਤੇ ਨਹੀਂ ਆਉਂਦਾ। ਪਰ ਡੱਲੇਵਾਲ ਹੋਰੀ ਚੜ੍ਹਦੀ ਕਲਾ ਦੇ ਵਿੱਚ ਰਹਿਣ। Punjab ਦੀ ਸਰਕਾਰ ਵੀ ਪਖੰਡਬਾਜ਼ੀ ਕਰਦੀ ਇਸ ਮਸਲੇ ਦੇ ਉੱਤੇ। Punjab ਦੇ ਮੁੱਖ ਮੰਤਰੀ ਦੇ ਵੱਲੋਂ ਇੱਕ ਵਾਰ ਵੀ ਡੱਲੇਵਾਲ ਨੂੰ ਮਿਲਣ ਵਾਸਤੇ ਨਹੀਂ ਜਾਇਆ ਗਿਆ, ਨਾ Punjab ਦਾ ਕੋਈ ਹੋਰ ਕਹਿ ਦਈਏ ਵੀ ਭਾਈ ਵਾਰ-ਵਾਰ ਮੰਤਰੀ ਗਏ ਹੋਣ, ਬੀਜੇਪੀ ਦਾ ਕੋਈ ਨੇਤਾ ਗਿਆ ਉੱਥੇ ਡੱਲੇਵਾਲ ਨੂੰ ਮਿਲਣ ਦੇ ਲਈ, ਕਾਂਗਰਸ ਦੇ ਨੇਤਾ ਇੱਕ ਵਾਰੀ ਫਾਰਮੈਲਿਟੀ ਕਰਕੇ ਆ ਗਏ ਆ। ਸਾਰੇ ਨੇਤਾਵਾਂ ਨੂੰ ਇਸ ਵੇਲੇ ਇਸ ਗੱਲ ਦਾ ਚਾਅ ਵੀ ਦਿੱਲੀ ਦੇ ਵਿੱਚ ਸਾਡੀ ਸਰਕਾਰ ਬਣ ਜੇ, ਦਿੱਲੀ 'ਚ ਸਾਡੀ ਸਰਕਾਰ ਬਣ ਜੇ, ਪ੍ਰਚਾਰ ਦੇ ਲਈ ਉੱਥੇ ਧੂੰਆਂ ਧਾਰ ਤਿਆਰੀਆਂ। ਪਰ ਬੰਦਾ Punjab ਦਾ ਏਦਾਂ ਪਿਆ ਹੋਵੇ ਅਠਤਾਲੀ ਦਿਨ ਤੋਂ ਭੁੱਖਣ ਭਾਣਾ ਮਰਨ ਵਰਤੇ, ਉਹਦੇ ਵੱਲ ਕਿਸੇ ਦਾ ਕੋਈ ਖਿਆਲ ਨਹੀਂ ਗਾ। ਸੋ ਇਹ ਸਾਡੇ ਦੇਸ਼ ਦੀ, ਇਹ ਸਾਡੇ Punjab ਦੀ ਰਾਜਨੀਤੀ ਦਾ ਉਹ ਪਹਿਲੂ ਆ ਜਿਹਦੇ ਕਰਕੇ ਹੈਰਾਨੀ ਵੀ ਹੁੰਦੀ ਆ ਤੇ ਦੁੱਖ ਵੀ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਤਾ ਨਹੀਂ ਕਦੋਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸੌਰਟ ਆਊਟ ਹੋਣਗੀਆਂ, ਕਦੋਂ ਹੱਲ ਹੋਊਗਾ ਇਹਨਾਂ ਸਾਰੀਆਂ ਗੱਲਾਂ ਦਾ। ਖੈਰ ਅੱਗੇ ਵਧਦੇ ਹਾਂ, ਉੱਧਰ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ, ਜਿਨ੍ਹਾਂ ਦੀ ਪਿਛਲੇ ਦਿਨੀ ਮੌਤ ਹੋ ਗਈ, ਟਹਿਣਾ ਸਾਹਿਬ ਉਹਨਾਂ ਨੂੰ ਲੈ ਕੇ ਕੋਈ ਖਬਰ ਸਾਹਮਣੇ ਆਈ ਹੈ ਕਿ ਕੀ ਕਾਰਨ ਬਣੇ ਨੇ?
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹ ਆ ਕਿ ਉਹਨਾਂ ਦੀ ਜ- ਦੀ ਅਜੇ ਮੌਤ ਦਾ ਕੋਈ ਸਪਸ਼ਟ ਕਾਰਨ ਨਹੀਂ ਸਾਹਮਣੇ ਆਇਆ, ਕਿਉਂਕਿ ਜਿਹੜੀ ਵਿੱਚੋਂ ਜਾਣਕਾਰੀ ਨਿਕਲ ਕੇ ਆ ਰਹੀ ਆ ਹੁਣ ਤੱਕ ਦੀ, ਉਹ ਤਾਂ ਇਹ ਆ ਵੀ ਘਰ ਦੇ ਵਿੱਚ ਹੀ ਉਹਨਾਂ ਦੇ ਗੋਲੀ ਵੱਜੀ ਆ, ਕਿਉਂਕਿ ਉਹਨਾਂ ਨੇ ਦਿਨ ਭਰ ਦੇ ਲਈ ਸਾਰੇ ਕੰਮ ਕਾਜ ਜਿਹੜੇ ਸਿਆਸੀ ਕੰਮ ਕਾਜ ਆ ਮਿਲਣੀਆਂ ਜਾਰੀ ਰੱਖੀਆਂ ਤੇ ਉਸ ਤੋਂ ਬਾਅਦ ਰਾਤ ਦੇ ਵੇਲੇ ਉਹਨਾਂ ਦੇ ਗੋਲੀ ਵੱਜੀ ਆ ਤੇ ਘਰ ਦੇ ਵਿੱਚ ਹੀ ਵੱਜੀ ਆ। ਵਿੱਚ ਵਿਚਾਲੇ ਇਹ ਵੀ ਖਬਰਾਂ ਆਉਂਦੀਆਂ ਜੀ ਕਿ ਸ਼ਾਇਦ ਉਹ ਆਪਣੀ ਪਿਸਤੌਲ ਨੂੰ ਸਾਫ਼ ਕਰ ਰਹੇ ਸੀ, ਇਹਦੇ ਕਰਕੇ ਮੌਤ ਹੋ ਗਈ ਉਹਨਾਂ ਦੀ। ਗੋਲੀ ਸਿਰ ਦੇ ਵਿੱਚ ਵੱਜੀ ਆ। ਪਰਿਵਾਰ ਦੇ ਮੈਂਬਰਾਂ ਨੇ ਕਿਸੇ ਦੇ ਉੱਤੇ ਦੋਸ਼ ਵੀ ਨਹੀਂ ਲਾਇਆ।
ਘਰ ਦੀ ਗੱਲ ਘਰ ਦੇ ਵਿੱਚ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਕਿ ਭਾਈ ਉਹਨਾਂ ਦੇ ਮਨ ਦੇ ਉੱਤੇ ਕੋਈ ਦਬਾਅ ਸੀ, ਪਰ ਡਾਕਟਰਾਂ ਦੀ ਟੀਮ ਇਹ ਵੀ ਗੱਲ ਕਹਿੰਦੀ ਕਿ ਡਿਪਰੈਸ਼ਨ ਨਾਂ ਦੀ ਚੀਜ਼ ਕੋਈ ਨਹੀਂ ਸੀ। ਸੋ ਇਸ ਗੱਲ ਕਰਕੇ ਇਹ ਹਾਲੇ ਤੱਕ ਕਹਾਣੀ ਰਹੱਸ ਬਣੀ ਹੋਈ ਆ ਵੀ ਕੀ ਉਹ ਰਾਤ ਨੂੰ ਘਰ ਦੇ ਵਿੱਚ ਆ ਕੇ ਆਪਣੀ ਪਿਸਤੌਲ ਸਾਫ਼ ਕਰਨ ਲੱਗ ਪਏ, ਕੀ ਸੱਚੀ ਮੁੱਚੀ ਆਪਣੀ ਪਿਸਤੌਲ ਦੇ ਨਾਲ ਹੀ ਉਹਨਾਂ ਦੀ ਮੌਤ ਹੋਈ ਆ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵੀਂ ਗੱਲ ਆ। ਇਹਦੇ ਬਾਰੇ ਮੀਡੀਆ ਦੇ ਵਿੱਚ ਕੋਈ ਜਾਣਕਾਰੀ ਹਾਲੇ ਤੱਕ ਆਉਣ ਹੀ ਨਹੀਂ ਦਿੱਤੀ ਗਈ। ਉਹਦਾ ਇਹ ਹੈ ਜੀ ਕਿ ਸਭ ਨੇ ਦੁੱਖ ਮਨਾਇਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਆ ਵੀ ਉਹ ਤਿੰਨ ਵਾਰ ਕੌਂਸਲਰ ਰਹੇ ਸੀ ਆਪਣੇ ਖੇਤਰ ਦੇ, ਤਿੰਨ ਵਾਰ ਕੌਂਸਲਰ ਰਹਿੰਦਿਆਂ ਉਹਨਾਂ ਨੇ ਬੜੇ ਚੰਗੇ ਕੰਮ ਕੀਤੇ, ਆਪਣੇ ਇਲਾਕੇ ਆਪਣੇ ਹਲਕੇ ਦੇ ਵੋਟਰਾਂ ਦੀ ਉਮੀਦ ਦੇ ਉੱਤੇ ਖਰੇ ਉਤਰੇ। ਫਿਰ ਜਦੋਂ ਤੋਂ ਵਿਧਾਇਕ ਬਣੇ ਆ, ਉਹ ਧੱਕੜ ਬੰਦੇ ਵੀ ਸੀਗੇ, ਉਹ ਜਿਹੜੀ ਗੱਲ ਕਹਿਣੀ ਸੀ ਮੂੰਹ ਦੇ ਉੱਤੇ ਕਹਿਣ ਵਾਲੇ ਵੀ ਸੀ। ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀਗੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਉਹ ਵਿਧਾਇਕ ਬਣ ਗਏ ਸੀ। ਵੱਖ-ਵੱਖ ਜਿਹੜੇ ਵਿਰੋਧੀ ਪਾਰਟੀਆਂ ਦੇ ਸਿਆਸੀ ਨੇਤਾ ਉਹ ਵੀ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਆ ਤੇ ਉਹ ਇਹ ਗੱਲ ਕਹਿੰਦੇ ਆ ਕਿ ਭਾਵੇਂ ਗੋਗੀ ਹੋਰੀਂ ਜਿਹੜੇ ਗੁਰਪ੍ਰੀਤ ਗੋਗੀ ਉਹ ਹੋਰ ਪਾਰਟੀ ਚਲੇ ਗਏ, ਪਰ ਉਹਨਾਂ ਨੇ ਆਪਣੀ ਪੁਰਾਣੀ ਪਾਰਟੀ ਦੇ ਸਾਥੀਆਂ ਦੇ ਨਾਲੋਂ ਰਾਬਤਾ ਨਹੀਂ ਸੀ ਖਤਮ ਕੀਤਾ। ਸੋ ਜਾਣ ਦਾ ਦੁੱਖ ਹੋਇਆ ਜੀ। ਦੇਖੋ ਗੱਲ ਇਹ ਹੈ ਜੀ ਕਿ ਹੁਣ ਆਮ ਲੋਕਾਂ ਦੇ ਲਈ ਤੇ ਦੁੱਖ ਦੀ ਘੜੀ ਆ, ਪਰ ਸਿਆਸੀ ਲੋਕਾਂ ਨੇ ਹੋਰ ਦੋਵਾਂ ਮਹੀਨਿਆਂ ਬਾਅਦ ਇੱਥੇ ਜ਼ਿਮਨੀ ਚੋਣ ਦੀ ਤਿਆਰੀ ਖਿੱਚਣ ਲੱਗ ਜਾਣੀ ਹੈ। ਕਿਸੇ ਨੇ ਕਹਿਣਾ ਜੀ ਕਿ ਮੈਂ ਇਹ ਸੀਟ ਖੋਹ ਲਾਂ, ਕਿਸੇ ਨੇ ਕਹਿਣਾ ਮੈਂ ਸੀਟ ਖੋਹ ਲਾਂ, ਕਿਉਂਕਿ ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਕਿਸੇ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਹੈ ਜਾਂ ਮੰਨ ਲਓ ਕੋਈ ਪਾਰਟੀ ਛੱਡ ਜਾਂਦਾ ਕਿਸੇ ਕਾਰਨ ਦੇ ਕਰਕੇ, ਤਾਂ ਉਸ ਸੀਟ ਨੂੰ ਛੇ ਮਹੀਨੇ ਦੇ ਵਿੱਚ ਵਿੱਚ ਪੁਰ ਕਰਨਾ ਜ਼ਰੂਰੀ ਹੁੰਦਾ। ਸੋ ਗੁਰਪ੍ਰੀਤ ਗੋਗੀ ਦੇ ਪਰਿਵਾਰਕ ਮੈਂਬਰ ਨੂੰ ਕਿਸੇ ਨੂੰ ਟਿਕਟ ਦੇਊਗੀ ਆਮ ਆਦਮੀ ਪਾਰਟੀ ਜਾਂ ਇੱਥੇ ਕੋਈ ਹੋਰ ਤਰ੍ਹਾਂ ਦਾ ਮੁਕਾਬਲਾ ਹੋਊਗਾ, ਇਹ ਸਮਾਂ ਦੱਸੂਗਾ। ਪਰ ਗੋਗੀ ਦੇ ਜਾਣ ਦੇ ਕਰਕੇ ਹਰ ਕੋਈ ਦੁਖੀ ਜ਼ਰੂਰ ਹੋਇਆ ਕਿ ਭਾਈ ਇਹ ਗੱਲ ਕੀ ਬਣ ਗਈ ਤੇ ਇਹ ਹਾਲੇ ਮੌਤ ਦੀ ਗੁੱਥੀ ਸੁਲਝੀ ਜਿਹੀ ਪ੍ਰਤੀਤ ਨਹੀਂ ਹੁੰਦੀ, ਲੱਗਦਾ ਨਹੀਂ ਪਤਾ ਹਾਲੇ ਤੱਕ ਵੀ ਗੱਲ ਕੀ ਬਣੀ ਹੈ, ਜਾਂ ਪਰਿਵਾਰਕ ਮੈਂਬਰ ਹੀ ਆ ਕੇ ਸਾਹਮਣੇ ਇਹ ਗੱਲ ਕਹਿਣ ਕਿ ਭਾਈ ਆਹ ਕਾਰਨ ਬਣ ਗਿਆ ਉਹਨਾਂ ਦੀ ਮੌਤ ਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਹਾਲੇ ਤੱਕ ਪਰਿਵਾਰ ਨੇ ਵੀ ਕੁਝ ਨਹੀਂ ਕਿਹਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਮਾਘੀ ਦਾ ਮੇਲਾ ਇਸ ਵਾਰ ਕਹਿੰਦੇ ਦੇਖਣਾ ਮਹਿੰਗਾ ਪਊਗਾ ਜੀ, ਉਹ ਕਿਵੇਂ?
ਹਾਂ ਬਿਲਕੁਲ ਜੀ, ਦੇਖੋ ਇੱਕ ਤਾਂ ਗੱਲ ਇਹ ਜੀ ਕਿ ਮਾਘੀ ਦਾ ਮੇਲਾ ਚੌਦਾਂ ਨੂੰ ਆ, ਯਾਨੀ ਕਿ ਕੱਲ੍ਹ ਨੂੰ ਭਲਕ ਨੂੰ ਜਿਹੜਾ ਮਾਘੀ ਦਾ ਮੇਲਾ ਹੈਗਾ। ਮੁਕਤਸਰ ਸਾਹਿਬ ਦੇ ਵਿੱਚ ਹਰ ਸਾਲ ਹੀ ਮਾਘੀ ਦਾ ਮੇਲਾ ਬੜੇ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਂਦਾ। ਦੂਜੀ ਗੱਲ ਇਹ ਜੀ ਕਿ ਹਰ ਸਾਲ ਹੀ ਇੱਥੇ ਸਿਆਸੀ ਕਾਨਫਰੰਸਾਂ ਵੀ ਹੁੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਕਾਨਫਰੰਸਾਂ ਕਰਦੀਆਂ, ਲੋਕ ਸ਼ਰਧਾਲੂ ਆ ਜਿਹੜੇ ਉਹ ਵੀ ਜਾਂਦੇ ਆਉਂਦੇ ਆ। ਪਰ ਐਤਕੀ ਤਿੰਨ ਅਕਾਲੀ ਦਲਾਂ ਦੀਆਂ ਕਾਨਫਰੰਸਾਂ ਇੱਥੇ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਧੜਾ ਉਹ ਕਾਨਫਰੰਸ ਕਰ ਰਿਹਾ ਮਲੋਟ ਰੋਡ ਦੇ ਉੱਤੇ। ਦੂਜੀ ਗੱਲ ਇਹ ਜੀ ਕਿ ਐਤਕੀ ਜਿਹੜਾ ਅੰਮ੍ਰਿਤਪਾਲ ਦਾ ਧੜਾ ਉਹ ਵੀ ਕਰ ਰਿਹਾ, ਤੇ ਤੀਜੀ ਗੱਲ ਇਹ ਜੀ ਕਿ ਸਿਮਰਨਜੀਤ ਮਾਨ ਹੋਰਾਂ ਦਾ ਧੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ amritsar ਉਹ ਵੀ ਕਰ ਰਿਹਾ। ਸੋ ਅਕਾਲੀ ਦਲ ਇੱਕ ਨਵਾਂ ਸਿਰਜਿਆ ਜਾਣਾ ਕੱਲ੍ਹ ਨੂੰ, ਉਹਦਾ ਨਾਂ ਕੀ ਰੱਖਦੇ ਆ ਮੁਕੰਮਲ ਜਾਣਕਾਰੀ ਕੱਲ੍ਹ ਨੂੰ ਆ ਜਾਊਗੀ। ਅਗਲੀ ਗੱਲ ਇਹ ਜੀ ਕਿ ਇਹ ਮੇਲਾ ਹੁਣ ਮਹਿੰਗਾ ਹੁੰਦਾ ਜਾ ਰਿਹਾ।
ਕਿਉਂਕਿ ਜਿਹੜਾ ਇੱਥੇ ਨਾ ਮਨੋਰੰਜਨ ਵਾਸਤੇ ਲਾਏ ਇੱਕ ਸਾਈਡ ਹੁੰਦੀ ਮਨੋਰੰਜਨ ਵਾਸਤੇ, ਜੇ ਝੂਲੇ ਹੁੰਦੇ ਆ, ਮੌਤ ਦਾ ਖੂਹ ਬਣਾਇਆ ਜਾਂਦਾ, ਹੋਰ ਜਿਹੜੀਆਂ ਜਿਹੜੀਆਂ ਖੇਡਾਂ ਵਿੱਚ ਹੁੰਦੀਆਂ ਵੀ ਲੋਕ ਆਉਣ ਵੱਧ ਤੋਂ ਵੱਧ, ਇਹ ਮਨੋਰੰਜਨ ਵਾਲਾ ਪਾਸਾ। ਇਸ ਮਨੋਰੰਜਨ ਵਾਲੇ ਪਾਸੇ ਦਾ ਰੈਂਟ ਆ ਜਿਹੜਾ, ਜਾਂ ਕਹਿ ਲਈਏ ਵੀ ਭਾਈ ਬੋਲੀ ਲਾ ਕੇ ਜਿਹੜਾ ਐਤਕੀ ਖਰੀਦਿਆ ਹੈਗਾ ਸਾਰਾ ਤਾਮਜਾਮ, ਇਹ ਇੱਕ ਕਰੋੜ ਤੇ ਚਾਰ ਲੱਖ ਰੁਪਏ ਤੋਂ ਵੱਧ ਦੇ ਵਿੱਚ ਖਰੀਦਿਆ ਹੋਇਆ। ਰੈੱਡ ਕਰਾਸ ਭਵਨ ਤੋਂ ਉਹ ਜਿਹੜੀ ਸਾਈਟ ਆ, ਉਹ ਜਿਹੜੀ ਜਗ੍ਹਾ ਉਹ ਖਰੀਦੀ ਹੋਈ ਆ ਮੇਲੇ ਦੇ ਲਈ। ਸੋ ਇੱਕ ਕਰੋੜ ਚਾਰ ਲੱਖ ਰੁਪਈਆ ਉਹ, ਉਸ ਤੋਂ ਬਾਅਦ ਵਾਟਰ ਪ੍ਰੂਫਿੰਗ ਵਾਲਾ ਕਰਨਾ, ਟੈਂਟ ਲਾਉਣਾ, ਉਸ ਤੋਂ ਬਾਅਦ ਆਪਦੇ ਮੁਲਾਜ਼ਮ ਲਾਉਣੇ, ਸਿਕਿਉਰਿਟੀ ਲਾਉਣੀ, ਬਿਜਲੀ ਪਾਣੀ ਦਾ ਖਰਚਾ ਪਾ ਕੇ ਇਹ ਐਤਕੀ ਬੜਾ ਮਹਿੰਗਾ ਪੈ ਗਿਆ। ਜਿਹੜਾ ਠੇਕੇਦਾਰ ਨੇ ਜਿਹੜੇ ਨੇ ਇਹ ਲਈ ਹੈ ਥਾਂ, ਉਹਦਾ ਇਹ ਕਹਿਣਾ। ਸੋ ਜਿਹੜੀ ਟਿਕਟ ਕਿਸੇ ਵੇਲੇ ਹੁੰਦੀ ਸੀ ਜੀ ਦਸ ਰੁਪਈਏ ਦੀ ਮੇਲੇ ਦੇ ਵਿੱਚ ਐਂਟਰੀ ਦੀ, ਉਹ ਪਿਛਲੀ ਵਾਰ ਹੋ ਗਈ ਜੀ ਵੀਹ ਰੁਪਈਏ ਦੀ, ਫਿਰ ਕਦੇ ਤੀਹ ਰੁਪਈਏ ਦੀ। ਐਤਕੀ ਉਹਦੀ ਐਂਟਰੀ ਟਿਕਟ ਆ ਜਿਹੜੀ, ਜੇਕਰ ਤੁਸੀਂ ਮੇਲੇ ਦੇ ਵਿੱਚ ਜਾਂਦੇ ਇੱਧਰਲੇ ਪਾਸੇ, ਐਂਟਰੀ ਟਿਕਟ ਹੈਗੀ ਜੀ ਪੰਜਾਹ ਰੁਪਏ ਦੀ। ਫਿਰ ਉਸ ਤੋਂ ਬਾਅਦ ਜਿਹੜੇ ਤੁਸੀਂ ਝੂਲੇ ਲੈਣੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਪੰਜਾਹ ਤੋਂ ਲੈ ਕੇ ਸੌ ਰੁਪਏ ਦੀਆਂ ਟਿਕਟਾਂ ਉਹ ਹੈਗੀਆਂ। ਸੋ ਐਤਕੀ ਜਿਹੜੇ ਆਮ ਲੋਕ ਆ ਜਿਹੜੇ ਕਿ ਆਪਦੇ ਨਿਆਣਿਆਂ ਸਮੇਤ ਜਾਣਾ ਚਾਹੁੰਦੇ ਜੀ ਮੇਲਾ ਵੇਖਣ ਚੱਲੇ ਆ, ਨਿਆਣਿਆਂ ਨੂੰ ਵਿਖਾ ਲਿਆਈਏ, ਉਹਨਾਂ ਦੇ ਲਈ ਐਤਕੀ ਮਹਿੰਗਾ ਪੈ ਰਿਹਾ ਕੰਮ। ਸੋ ਠੇਕੇਦਾਰ ਨੇ ਇਹ ਗੱਲ ਕਹੀ ਆ ਵੀ ਜਿਵੇਂ ਭਾਈ ਸਾਡੇ ਖਰਚੇ ਨਿਕਲਦੇ ਆ, ਅਸੀਂ ਤਾਂ ਉਸ ਤਰੀਕੇ ਨਾਲ ਖਰਚੇ ਕਰਦੇ। ਸੋ ਮਾਘੀ ਦਾ ਮੇਲਾ ਜਿਹੜਾ ਉਹ ਮੁਫਤ ਦੇ ਵਿੱਚ ਨਹੀਂ, ਜੇ ਤੁਸੀਂ ਝੂਟੇ ਮਾਟੇ ਕਰਨੇ ਚਾਹੁੰਦੇ ਆ, ਐਤਕੀ ਕਾਫੀ ਮਹਿੰਗਾ ਪੈਣਾ ਜੀ।
ਜੀ ਟਹਿਣਾ ਸਾਹਿਬ, ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਦੁਬਾਰਾ ਤੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰੀ ਹੀ ਬਣਨਗੇ।
ਦੇਖੋ ਗੱਲ ਇਹ ਜੀ ਕਿ ਇੱਕ ਤਾਂ ਜਿਹੜਾ ਵੀ ਵਿਰੋਧੀ ਹੁੰਦਾ ਨਾ ਜਿਹੜੀ ਵੀ ਗੱਲ ਦਾ, ਉਹਨੂੰ ਕਦੇ ਸੰਤੁਸ਼ਟ ਨਹੀਂ ਕੀਤਾ ਜਾ ਸਕਦਾ। ਹੁਣ ਜੇ ਮੰਨ ਲਓ ਸੁਖਬੀਰ ਬਾਦਲ ਦਾ ਅਸਤੀਫਾ ਲੈ ਲਿਆ, ਅਸਤੀਫਾ ਮਨਜ਼ੂਰ ਹੋ ਗਿਆ, ਤਾਂ ਉਸ ਤੋਂ ਬਾਅਦ ਵਿਰੋਧੀਆਂ ਨੇ ਗੱਲ ਕਹੀ ਵੀ ਇਕੱਲੇ ਸੁਖਬੀਰ ਨਾਲ ਥੋੜ੍ਹੀ ਗੱਲ ਕੀਤੀ ਸੀ, ਹੋਰਾਂ ਨੇ ਵੀ ਗੱਲ ਕੀਤੀ ਸੀ। ਇਹ ਤਾਂ ਕਦੇ ਵੀ ਨਹੀਂ ਹੋਣਾ ਕਦੇ ਵੀ ਕਿਸੇ ਪਾਰਟੀ ਦੇ ਵਿੱਚ ਕਿ ਆਪਣੇ ਕਹੇ ਮੁਤਾਬਕ ਦੂਜੀ ਪਾਰਟੀ ਸਾਰਾ ਕੁਝ ਉਵੇਂ ਉਵੇਂ ਕਰੇ, ਕਿਉਂਕਿ ਆਪਾਂ ਤਾਂ ਇਹ ਵੀ ਗੱਲ ਕਹਿੰਦੇ ਕਿ ਫਲਾਣਾ ਅਸਤੀਫਾ ਦੇਵੇ, ਕਦੇ ਕੋਈ ਅਸਤੀਫਾ ਦਿੰਦਾ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਵਕਤ ਬਿਆਨ ਕਰੂਗਾ ਸੁਖਬੀਰ ਬਾਦਲ ਹੀ ਪ੍ਰਧਾਨ ਬਣਦਾ ਜਾਂ ਕੋਈ ਹੋਰ ਪ੍ਰਧਾਨ ਬਣਦਾ, ਕਿਸੇ ਹੋਰ ਨੂੰ ਮੌਕਾ ਮਿਲਦਾ ਜਾਂ ਵਿਚਲੀ ਕਹਾਣੀ ਕੀ ਹੈ, ਇਹਦੇ ਬਾਰੇ ਆਪਾਂ ਹੁਣ ਕੁਝ ਕਹਿ ਨਹੀਂ ਸਕਦੇ। ਪਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਹ ਗੱਲ ਕਹੀ ਆ, ਉਹਨਾਂ ਨੇ ਕਿਹਾ ਜੀ ਕਿ ਇਹ ਗੱਲ ਪੱਕੀ ਹੈ ਜੀ ਕਿ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਪ੍ਰਧਾਨ ਬਣੂਗਾ। ਇਹ ਗੱਲ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਵੀ ਕਹੀ ਹੈ ਕਿ ਸੁਖਬੀਰ ਬਾਦਲ ਨੂੰ ਹੀ ਦੁਬਾਰਾ ਪ੍ਰਧਾਨ ਬਣਾਇਆ ਜਾਣਾ, ਕਿਉਂਕਿ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚਰਚਾਵਾਂ ਦਾ ਬਾਜ਼ਾਰ ਗਰਮ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਗੱਲ ਕਹੀ ਸੀ ਕਿ ਭਾਈ ਜਦੋਂ ਦੋ ਦਸੰਬਰ ਨੂੰ ਫੈਸਲਾ ਹੋਇਆ ਵੀ ਭਾਈ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸਭ ਦੇ ਅਸਤੀਫੇ ਮਨਜ਼ੂਰ ਕੀਤੇ ਜਾਣ, ਪਰ ਕਈ ਮਹੀਨੇ ਪੈਣ ਦੇ ਬਾਵਜੂਦ ਨਹੀਂ ਸੀ ਕੀਤੇ ਗਏ। ਫਿਰ ਬਿਆਨ ਆਉਣ ਲੱਗ ਪਏ ਤੇ ਹੁਣ ਮਜਬੂਰੀ ਦੇ ਵਿੱਚ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਪਿਆ। ਉਹ ਸੰਤੁਸ਼ਟ ਨਹੀਂ ਹੈਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਉਹ ਸੰਤੁਸ਼ਟ ਨਹੀਂ ਹੈਗੇ। ਉਹ ਵੀ ਇਹ ਗੱਲ ਕਹਿੰਦੇ ਆ ਵੀ ਭਾਈ ਅਖੀਰ ਦੇ ਉੱਤੇ ਸੁਖਬੀਰ ਬਾਦਲ ਨਹੀਂ ਪ੍ਰਧਾਨ ਬਣਨਾ, ਇਹ ਗੱਲ ਪੱਕੀ ਗਰੰਟੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲੀ ਜਾਣਗੀਆਂ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਕੱਲ੍ਹ ਨੂੰ ਨਵਾਂ ਅਕਾਲੀ ਦਲ ਬਣਾਇਆ ਜਾਣਾ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਦਾ, ਉਹਦਾ ਵਜੂਦ ਕੀ ਹੋਊਗਾ? ਕੀ Punjab ਦੇ ਲੋਕ ਇੱਕ ਵਾਰ ਫੇਰ, ਕਿਉਂਕਿ ਇਹ ਇੱਕ ਦੁੱਧ ਦੇ ਉਬਾਲ ਵਾਂਗੂ ਗੱਲ ਹੁੰਦੀ ਆ, ਜੇ ਪਿਛਲੀ ਵਾਰੀ ਸਰਬਜੀਤ ਸਿੰਘ ਖਾਲਸਾ ਅਚਾਨਕ ਜਿੱਤਿਆ ਉਹਦੇ 'ਚ ਇਹ ਨਹੀਂ ਵੀ ਭਾਈ ਅੱਜ ਵੀ ਉਹਦੀ ਓਨੀ ਸਿੱਖੀ ਸੇਵਕੀ ਆ, ਅੱਜ ਵੀ ਉਹਨਾਂ ਦਾ ਉਹਦਾ ਓਨਾ ਹੀ ਦਾਰੋ ਦਾਰੋਮਦਾਰ ਹੈਗਾ। ਉਹ ਇੱਕ ਲਹਿਰ ਸੀ, ਜਿਵੇਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਲਹਿਰ ਹੁੰਦੀ ਆ, ਫਰੀਦਕੋਟ ਦੇ ਵਿੱਚ ਇੱਕ ਲਹਿਰ ਬਣ ਗਈ, ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਜਿਤਾਤਾ। ਪਰ ਹੁਣ ਸਰਬਜੀਤ ਖਾਲਸਾ ਆਪਦੇ ਕੰਮਾਂ ਦੇ ਸਦਕਾ ਕਿੰਨਾ ਕਸਵੱਟੀ ਤੇ ਖਰਾ ਉਤਰਿਆ ਰਹਿੰਦਾ, ਜਾਂ ਸਰਬਜੀਤ ਸਿੰਘ ਖਾਲਸਾ ਜਿਹੜਾ ਉਹ ਆਉਂਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਵੀਂ ਬਣਨ ਵਾਲੀ ਪਾਰਟੀ ਨੂੰ ਮਜ਼ਬੂਤ ਕਰਦਾ, ਇਹ ਹੁਣ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਾਰਾ ਕੁਝ ਸਮਾਂ ਤੈਅ ਕਰੂਗਾ। ਖੈਰ, ਉਧਰ ਦੂਸਰੇ ਬੰਨੇ ਅਰਵਿੰਦ ਕੇਜਰੀਵਾਲ ਕਹਿੰਦੇ ਉਹਨਾਂ ਨੇ ਸ਼ਰਤ ਰੱਖ ਦਿੱਤੀ ਹੈ, ਉਹ ਕਹਿੰਦੇ ਕਿ ਮੈਂ ਚੋਣ ਨਹੀਂ ਲੜਾਂਗਾ ਜੀ, ਇਦਾਂ ਕਿਉਂ?
ਇੱਕ ਦਿਨ ਆਪਾਂ SadeAala ਰੇਡੀਓ ਦੇ ਉੱਤੇ ਗੱਲ ਕੀਤੀ ਸੀ ਕਿ ਆਉਂਦੇ ਸਮੇਂ ਦੇ ਵਿੱਚ ਨਾ ਇਹਨਾਂ ਨੇ ਝੁੱਗੀ ਝੌਂਪੜੀਆਂ ਦੇ ਮੁੱਦੇ ਚੁੱਕਣੇ ਆ, ਤੇ ਉਹੀ ਗੱਲ ਹੋ ਗਈ ਆ। ਹੁਣ ਕੇਜਰੀਵਾਲ ਹੋਰਾਂ ਨੇ ਝੁੱਗੀਆਂ ਦੇ ਵਿੱਚ ਜਾਣਾ ਸ਼ੁਰੂ ਕਰਤਾ। ਉਹ ਕਹਿੰਦੇ ਦੇਖੋ ਜੀ, ਮੈਂ ਝੁੱਗੀ ਝੌਂਪੜੀ ਵਾਲਿਆਂ ਦੇ ਹਮੇਸ਼ਾ ਹੱਕ ਦੇ ਵਿੱਚ ਖੜਾ। ਉਹ ਕਹਿੰਦੇ ਜੀ ਝੁੱਗੀ ਝੌਂਪੜੀ ਵਾਲੇ ਆ ਜਿਹੜੇ, ਉਹਨਾਂ ਦੇ ਅਸੀਂ ਹਮੇਸ਼ਾ ਨਾਲ ਖੜੇ ਸਾਂ, ਨਾਲ ਖੜਾਂਗੇ, ਨਾਲ ਖੜਦੇ ਰਹਿੰਦੇ ਆ। ਉਹ ਕਹਿੰਦੇ ਵੀ ਜੇਕਰ ਅਮਿਤ ਸ਼ਾਹ ਹੋਰੀ ਝੁੱਗੀ ਝੌਂਪੜੀ ਵਾਸੀਆਂ ਨੂੰ ਉਹਨਾਂ ਦੀਆਂ ਝੁੱਗੀਆਂ ਵਾਪਸ ਦੇ ਦੇਣ ਤੇ ਇਹਨਾਂ ਦੇ ਨਾਲ ਕੀਤੀਆਂ ਗਈਆਂ ਵਧੀਕੀਆਂ ਜਿਹੜੀਆਂ ਉਹ ਸਾਰੀਆਂ ਬੰਦ ਕਰ ਦੇਣ, ਉਹ ਕਹਿੰਦੇ ਮੈਂ ਚੋਣ ਨਹੀਂ ਲੜੂੰਗਾ, ਕਿਉਂਕਿ ਲੰਘੇ ਵੇਲੇ ਦੇ ਵਿੱਚ ਝੁੱਗੀ ਝੌਂਪੜੀਆਂ ਦੇ ਮੁੱਦੇ ਦੇ ਉੱਤੇ ਬੜੀ ਰਾਜਨੀਤੀ ਛਿੜੀ ਹੈ ਇੱਥੇ। ਹੁਣ ਉਹਨਾਂ ਨੇ ਸ਼ਰਤ ਰੱਖਤੀ, ਉਹ ਕਹਿੰਦੇ ਜੀ ਮੇਰੀ ਤਾਂ ਮੈਂ ਚੋਣ ਨਹੀਂ ਲੜੂੰਗਾ, ਮੈਂ ਬਿਲਕੁਲ ਚੋਣ ਲੜਨ ਤੋਂ ਜਵਾਬ ਦੇ ਦੂੰਗਾ। ਜਿਹੜੇ ਜਿਹੜੇ ਝੁੱਗੀਆਂ ਵਾਲੇ ਇੱਥੋਂ ਉਠਾਏ ਗਏ ਆ, ਇਹਨਾਂ ਨੂੰ ਉਹਨਾਂ ਥਾਵਾਂ ਦੇ ਉੱਤੇ ਹੀ ਮੁੜ ਕੇ ਵਸਣ ਦੀ ਆਗਿਆ ਦੇ ਦਿਓ, ਇਹਨਾਂ ਨੂੰ ਪਹਿਲਾਂ ਵਾਂਗੂ ਜ਼ਿੰਦਗੀ ਦਾ ਬਸਰ ਕਰਨ ਦਾ ਅਧਿਕਾਰ ਦੇ ਦਿਓ ਤੇ ਮੈਂ ਚੋਣ ਨਹੀਂ ਲੜੂੰਗਾ। ਦੇਖੋ ਇਹ ਹੁਣ ਪੋਲੀਟੀਕਲ ਸਟੰਟ ਚੱਲ ਪੈਣੇ ਆ, ਨਾ ਇੱਦਾਂ ਹੋਵੇ ਤੇ ਨਾ ਬੰਦਾ ਚੋਣ ਲੜਨ ਤੋਂ ਰੁਕੇ। ਹਾਲੇ ਤਾਂ ਬੜਾ ਕੁਝ ਹੋਣਾ ਬਾਕੀ, ਤੁਸੀਂ ਦੇਖਿਓ ਵੀ ਹਾਲੇ ਝੁੱਗੀਆਂ ਦੇ ਵਿੱਚ ਜਾਣਗੇ ਇਹ, ਜਾ ਕੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਨੇਤਾ ਜਿਹੜੇ ਉਹ ਕਹਿਣਗੇ ਜੀ ਕਿ ਸਾਨੂੰ ਤਾਂ ਭਾਈ ਤੁਹਾਡੀ ਰੋਟੀ ਬੜੀ ਚੰਗੀ ਲੱਗਦੀ ਆ, ਸਾਨੂੰ ਤਾਂ ਚਾਹ ਪੀ ਕੇ ਸਾਡਾ ਜੀਵਨ ਸਫਲਾ ਹੀ ਇਸ ਥਾਂ ਦੇ ਉੱਤੇ ਹੋਇਆ, ਸਾਨੂੰ ਤਾਂ ਤੁਸੀਂ ਬੇਹੱਦ ਚੰਗੇ ਲੱਗਦੇ ਆ। ਬੜਾ ਕੁਝ ਇਹਨਾਂ ਨੇ ਕਰਨਾ ਹੈਗਾ, ਬੜੀ ਡਰਾਮੇਬਾਜ਼ੀ ਚੱਲੂਗੀ। ਸੋ ਤੁਸੀਂ ਦੇਖਿਓ ਜੇ ਬਣਦਾ ਕੀ ਆ। ਹਾਲੇ ਇਹ ਪੰਜ ਤਰੀਕ ਨੂੰ ਵੋਟਾਂ ਪੈਣੀਆਂ, ਯਾਨੀ ਕਿ ਪੰਜ ਫਰਵਰੀ ਨੂੰ, ਉਸ ਤੋਂ ਪਹਿਲਾਂ ਪਖੰਡਬਾਜ਼ੀ ਹੀ ਚੱਲਣੀ ਆ। ਇਹਨਾਂ ਨੇ ਪਖੰਡਬਾਜ਼ੀ ਹੀ ਕਰਨੀ ਆ, ਹੋਰ ਕੁਝ ਵੀ ਨਹੀਂ ਆ। ਤੇ ਮੈਨੂੰ ਲੱਗਦਾ ਜੀ ਕਿ ਇਹ ਪਖੰਡਬਾਜ਼ੀ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਪਖੰਡਬਾਜ਼ੀ ਕਰ ਗਿਆ ਤੇ ਉਹ ਐਤਕੀ ਜੇਤੂ ਰੌਂਦ ਦੇ ਵਿੱਚ ਰਹੂਗਾ। ਸੋ ਸਰਵਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਵੀ ਭਾਈ ਦਿੱਲੀ ਦੇ ਵਿੱਚ ਕੌਣ ਬਾਜ਼ੀ ਮਾਰਦਾ। ਕਾਂਗਰਸ ਦਾ ਪੈਂਡਾ ਹਾਲੇ ਵੀ ਠੰਡਾ ਮੱਠਾ, ਕਾਂਗਰਸ ਹਾਲੇ ਵੀ ਠੰਡੇ ਮੱਠੇ ਅੰਦਾਜ਼ ਦੇ ਵਿੱਚ ਆ, ਤੇ ਬਾਕੀ ਦੇਖਦੇ ਕੀ ਬਣਦਾ ਜੀ।
ਪਰ ਟਹਿਣਾ ਸਾਹਿਬ, ਇਸ ਵਾਰ ਤਾਂ ਸੱਚੀ ਦਿੱਲੀ ਦੀ ਰਾਜਨੀਤੀ ਸਮਝ ਤੋਂ ਬਾਹਰ ਹੋਈ ਹੋਈ ਹੈ, ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ, ਜੋ ਜੋ ਕੁਝ ਵਾਪਰਿਆ। ਕਦੇ ਤਾਂ ਆਰੁਸ਼ੀ ਜਿਹੜੇ ਆਤਿਸ਼ੀ ਨੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਮੇਰੇ ਨਾਲ ਬਿਹੇਵੀਅਰ ਸਹੀ ਨਹੀਂ ਕੀਤਾ ਜਾ ਰਿਹਾ, ਕਦੇ ਕੋਈ ਗੱਲ ਕਦੇ ਕੋਈ ਗੱਲ। ਐਤਕੀ ਤਾਂ ਸਾਰੀ ਸਿਆਸਤ ਦਿੱਲੀ ਦੀ ਸਮਝ ਤੋਂ ਬਾਹਰ ਹੋ ਗਈ ਜੀ।
ਹਾਂ ਬਿਲਕੁਲ ਜੀ, ਦੇਖੋ ਇੱਥੋਂ ਦਿੱਲੀ ਦੀ ਸਿਆਸਤ ਆ ਜਿਹੜੀ ਉਹ ਕਰਦੀ ਤਾਂ ਹਮੇਸ਼ਾ ਹੀ ਇਹ ਕੁਛ ਆ। ਦਿੱਲੀ ਦੀ ਸਿਆਸਤ ਦੇ ਵਿੱਚੋਂ ਕਦੇ ਵੀ ਕੁਝ ਇਹੋ ਜਿਹਾ ਨਹੀਂ ਨਿਕਲਦਾ ਗਾ। ਪਰ ਗੱਲ ਇਹ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਇਹ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ ਤਾਂ ਹਮੇਸ਼ਾ ਗਰੀਬਾਂ ਦੇ ਲਈ ਖੜਦੇ ਆ, ਇਹ ਜਿਹੜੇ ਦੂਜੇ ਨੇ ਇਹ ਹਮੇਸ਼ਾ ਅਮੀਰਾਂ ਦੇ ਲਈ ਖੜਦੇ ਆ। ਬਸ ਗੱਲ ਇੱਥੇ ਇਸ ਦੌਰ ਦੀ ਆ। ਹੁਣ ਜਿਵੇਂ ਅੱਜ ਇੱਕ ਖਬਰ ਆਈ ਆ, ਉਹਦੇ ਵਿੱਚ ਆਤਿਸ਼ੀ ਨੇ ਲੋਕਾਂ ਦੇ ਕੋਲੋਂ ਚਾਲੀ ਲੱਖ ਰੁਪਈਆ ਸਹਿਯੋਗ ਮੰਗਿਆ। ਉਹਨੇ ਗੱਲ ਕਹੀ ਹੈ ਕਿ ਮੈਂ ਚੋਣ ਲੜਨੀ ਆ, ਮੇਰੇ ਕੋਲੇ ਚੋਣ ਲੜਨ ਜੋਗੇ ਪੈਸੇ ਹੈ ਨਹੀਂ ਗੇ, ਮੈਨੂੰ ਤੁਸੀਂ ਚਾਲੀ ਲੱਖ ਰੁਪਈਏ ਦਾ ਚੰਦਾ ਦਿਓ ਤਾਂ ਜੋ ਮੈਂ ਚੋਣ ਲੜ ਸਕਾਂ। ਉਹਨੇ ਇਸ ਗੱਲ ਦੀ ਮੰਗ ਕੀਤੀ ਆ। ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਇੱਕ ਬੰਦਾ ਕੋਈ ਚਾਲੀ ਲੱਖ ਰੁਪਈਆ ਨਹੀਂ ਦੇ ਸਕਦਾ। ਦਿੱਲੀ ਦੇ ਵਿੱਚ ਵੱਡੇ ਵੱਡੇ ਜਿਹੜੇ ਕਾਰੋਬਾਰੀ ਆ, ਉਹ ਜੇਕਰ ਚਾਹਣ ਤਾਂ ਇੱਕੋ ਬੰਦਾ ਹੀ ਜਿਹੜਾ ਉਹ ਸਾਰੇ ਖਰਚੇ ਦੇ ਸਕਦਾ। ਪਰ ਉਹ ਇਹ ਨਹੀਂ ਇੱਕ ਪ੍ਰਭਾਵ ਵੀ ਦੇਣਾ ਕਿ ਸਾਡੇ ਕੋਲ ਹੈ ਨਹੀਂ, ਅਸੀਂ ਤਾਂ ਭਾਈ ਲੋਕਾਂ ਦੇ ਕੋਲੋਂ ਚੰਦਾ ਲੈ ਕੇ ਹੀ ਚੋਣ ਲੜਨੀ ਆ, ਸਾਨੂੰ ਤੁਸੀਂ ਪੰਜ ਪੰਜ ਦਸ ਦਸ ਵੀਹ ਵੀਹ ਰੁਪਈਆ ਦਿਓ, ਸੌ ਸੌ ਰੁਪਈਆ ਦਿਓ, ਇਸ ਤਰੀਕੇ ਦੇ ਨਾਲ। ਸੋ ਦਿੱਲੀ ਦੀ ਮੁੱਖ ਮੰਤਰੀ ਦੇ ਵੱਲੋਂ ਚੰਦਾ ਮੰਗਿਆ ਗਿਆ, ਬਾਕੀ ਵਿਰੋਧੀ ਪਾਰਟੀਆਂ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੀਆਂ। ਇਹ ਜਿਹੜੀ ਸਿਆਸਤ ਆ ਨਾ, ਇਹ ਸਿਆਸਤ ਹੈਗੀ ਸਟੰਟ ਸਿਆਸਤ। ਇਹਦੇ ਵਿੱਚ ਹੁਣ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਬਣਦਾ। ਪਰ ਫਿਲਹਾਲ ਤਾਂ ਲਗਾਤਾਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਦਿਨ ਰਾਤ ਜਾਰੀ ਆ ਵੀ ਭਾਈ ਇੱਧਰਲੀ ਗੱਲ ਇੱਧਰ ਕਰ ਲਈ, ਇੱਧਰਲੀ ਉੱਧਰ ਫੜ ਲਈ, ਇਹਦੀ ਇੱਧਰ ਗੱਲ ਫੜ ਲਈ। ਸੋ ਹੁਣ ਨੀਵੇਂ ਪੱਧਰ ਦੀ ਸ਼ਬਦਾਵਲੀ ਵੀ ਜਾਰੀ ਆ, ਬਹੁਤ ਕੁਝ ਹੋ ਰਿਹਾ ਉੱਥੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਕਿ ਇੱਕ ਇਹੋ ਜਿਹੀ ਖਬਰ ਜਿਹਨੇ ਸੱਚੀ ਬਹੁਤ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ ਵੀ ਇਹ ਕਿਹੋ ਜਿਹੇ ਲੋਕ ਨੇ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਕਹਿੰਦੇ ਬਿੱਲੀ ਦੀਆਂ ਲੱਤਾਂ ਬੰਨ੍ਹ ਕੇ ਤੇ ਸ਼ਿਕਾਰੀ ਕੁੱਤਿਆਂ ਮੂਹਰੇ ਸੁੱਟਿਆ ਜੀ, ਇਹ ਕਿੱਥੋਂ ਦੀ ਖਬਰ ਹੈ?
ਹਾਂ ਬਿਲਕੁਲ ਜੀ, ਦੇਖੋ Punjab ਦੇ ਲੋਕ ਨਾ ਰੀਲਾਂ ਬਣਾਉਣ ਦੇ ਲਈ, ਇੰਸਟਾਗ੍ਰਾਮ ਦੇ ਉੱਤੇ ਫੋਲੋਅਰ ਵਧਾਉਣ ਦੇ ਲਈ ਇਹੋ ਜਿਹੇ ਲੱਛਣ ਆਮ ਕਰਦੇ ਆ। ਇਹ ਉਹਨਾਂ ਲੱਛਣਾਂ ਦੇ ਵਿੱਚੋਂ ਇੱਕ ਕਹਾਣੀ ਆ ਵੀ Punjab ਦੇ ਲੋਕ ਚਾਹੁੰਦੇ ਕੀ ਹੈ ਤੇ ਕਰਦੇ ਕੀ ਆ। ਹੁਣ ਇਸ ਬੰਦੇ ਦੇ ਉੱਤੇ ਕਹਿੰਦੇ ਪਰਚਾ ਵੀ ਦਰਜ ਹੋਇਆ, ਫਤਿਹਗੜ੍ਹ ਸਾਹਿਬ ਦੇ ਵੱਲੋਂ ਖਬਰ ਆਈ ਆ। ਉਹਦੇ ਕੋਲ ਨਾ ਸ਼ਿਕਾਰੀ ਕੁੱਤੇ ਰੱਖੇ ਹੋਏ ਆ ਤੇ ਉਹਨੇ ਰੀਲ ਬਣਾਉਣ ਦੇ ਲਈ ਇੰਸਟਾਗ੍ਰਾਮ ਦੇ ਉੱਤੇ ਪਾਉਣ ਦੇ ਲਈ ਪਤਾ ਲੱਗਾ ਵੀ ਭਾਈ ਬਿੱਲੀ ਦੀਆਂ ਲੱਤਾਂ ਬੰਨ੍ਹ ਕੇ ਤੇ ਉਹਨੂੰ ਸ਼ਿਕਾਰੀ ਕੁੱਤਿਆਂ ਦੇ ਮੂਹਰੇ ਸੁੱਟਤਾ ਤੇ ਉਸ ਤੋਂ ਬਾਅਦ ਸ਼ਿਕਾਰੀ ਕੁੱਤੇ ਉਹਨੂੰ ਪਾੜ ਪਾੜ ਕੇ ਖਾ ਗਏ ਉਹਨੂੰ, ਤੇ ਫਿਰ ਉਹਨੇ ਰੀਲ ਬਣਾ ਕੇ ਤੇ ਆਪਦੀ ਵਾਇਰਲ ਕੀਤੀ ਆ। ਸੋ ਇਸ ਗੱਲ ਦਾ ਪੁਲਿਸ ਨੂੰ ਪਤਾ ਲੱਗ ਗਿਆ ਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਚਲੋ ਇਹ ਤਾਂ ਹੋ ਗਈ ਜੀ ਇੱਕ ਉਦਾਹਰਨ। ਵੈਸੇ ਵੀ Punjab ਦੇ ਲੋਕਾਂ ਦੇ ਲੱਛਣ ਤਾਂ ਇਹੋ ਜਿਹੇ ਹੁੰਦੇ ਆ ਨਾ, ਹੋਛਾਪਣ ਰੱਖਣਾ, ਅਬ ਆਹ ਹਰਕਤ ਕਰਤੀ, ਉਹ ਹਰਕਤ ਕਰਤੀ। ਵੀ ਅੱਗੇ ਮੈਂ ਗੱਲ ਕਹਿ ਰਿਹਾ ਹੁੰਦਾ ਵੀ Punjab ਰੀਲਾਂ ਦਾ ਪੱਟਿਆ ਪਿਆ, ਕੀ ਇਸ ਬੰਦੇ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਉਹ ਕੰਮ ਗਲਤ ਕਰ ਰਿਹਾ, ਕੀ ਉਹਦੇ ਵਿੱਚ ਇਨਸਾਨੀਅਤ ਨਹੀਂ? ਪਰ ਇਹ ਲੋਕ ਖਿਆਲ ਹੀ ਨਹੀਂ ਕਰਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjabi ਫਿਲਮਾਂ ਕਹਿੰਦੇ ਦੋ Punjabi ਫਿਲਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਹੁਣੇ ਤੋਂ ਚਰਚਾ ਹੋਣ ਲੱਗ ਗਈ ਹੈ ਜੀ, ਇਹ ਕਿਹੜੀਆਂ ਫਿਲਮਾਂ ਨੇ?
ਦੇਖੋ ਜੀ, ਇੱਕ ਤਾਂ ਅਕਾਲ ਫਿਲਮ, ਇਹ ਅਕਾਲ ਫਿਲਮ ਆ ਜਿਹੜੀ ਇਹ ਰਿਲੀਜ਼ ਹੋਣੀ ਆ ਫਰ ਜਾਂ ਮਈ, ਅਪ੍ਰੈਲ ਜਾਂ ਮਈ ਦੇ ਵਿੱਚ, ਅਪ੍ਰੈਲ ਦੇ ਵਿੱਚ ਰਿਲੀਜ਼ ਹੋਣੀ ਆ ਇਹ ਅਕਾਲ ਫਿਲਮ ਆ। ਇੱਕ ਹੋਰ ਜਿਹੜੀ ਫਿਲਮ ਹੈਗੀ ਆ ਉਹ ਤਰਸੇਮ ਜੱਸੜ ਦੀ ਜੀ ਕਾਮਾਗਾਟਾ ਮਾਰੂ ਦੇ ਉੱਤੇ ਆਧਾਰਿਤ ਆ। ਸੋ ਇਹਨਾਂ ਦੋਵਾਂ ਫਿਲਮਾਂ ਦੇ ਬਾਰੇ ਜਿਹੜੀ ਆ ਉਹ ਹੁਣੇ ਤੋਂ ਚਰਚਾ ਚੱਲ ਰਹੀ ਆ ਤੇ ਸਭ ਦਾ ਧਿਆਨ ਇਸ ਗੱਲ ਦੇ ਵੱਲ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਹੈਗਾ। ਸੋ ਇਹਨਾਂ ਫਿਲਮਾਂ ਦੇ ਵਿੱਚ ਗਿੱਪੀ ਗਰੇਵਾਲ ਨੇ ਇੱਕ ਫਿਲਮ ਦੇ ਵਿੱਚ, ਦੂਜੀ ਦੇ ਵਿੱਚ ਤਰਸੇਮ ਜੱਸੜ ਨੇ ਤੇ ਸਿੱਖਾਂ ਦਾ ਕਿਰਦਾਰ ਅਦਾ ਕੀਤਾ ਹੈਗਾ, ਵੀ ਸਿੱਖ ਭਾਈਚਾਰੇ ਦਾ ਕਿਰਦਾਰ ਉਹਨਾਂ ਨੇ ਨਿਭਾਇਆ ਹੈਗਾ।
ਹੁਣ ਇਹ ਸਮਾਂ ਦੱਸੂਗਾ ਵੀ ਭਾਈ ਇਹ ਫਿਲਮਾਂ ਕਿੰਨੀਆਂ ਕਾਮਯਾਬ ਹੋਣਗੀਆਂ, ਪਰ ਪਹਿਲਾ ਪ੍ਰਭਾਵ ਆ ਜਿਹੜਾ ਉਹ ਇਹਨਾਂ ਫਿਲਮਾਂ ਦਾ ਬਹੁਤ ਸੋਹਣਾ ਗਿਆ। ਯਾਨੀ ਕਿ ਜਿਹੜਾ ਟੀਜ਼ਰ ਰਿਲੀਜ਼ ਹੋਇਆ, ਉਹ ਟੀਜ਼ਰ ਨੇ ਬੜਾ ਲੋਕਾਂ ਨੂੰ ਖਿੱਚ ਪਾਈ ਹੈਗੀ ਆ। ਲੋਕ ਆ ਜਿਹੜੇ ਟੀਜ਼ਰ ਤੋਂ ਬੜੇ ਪ੍ਰਭਾਵਿਤ ਹੋਏ ਆ। ਗਿੱਪੀ ਗਰੇਵਾਲ ਵੱਲ ਦੀ ਜਿਹੜੀ ਫਿਲਮ ਆ, ਉਹਦਾ ਟੀਜ਼ਰ ਵੀ ਬੜਾ ਪ੍ਰਭਾਵਸ਼ਾਲੀ ਹੈਗਾ। ਤਰਸੇਮ ਜੱਸੜ ਦੀ ਪਹਿਲੀ ਲੁੱਕ ਜਿਹੜੀ ਆਈ ਆ ਫਿਲਮ ਦੇ ਵਿੱਚ, ਉਹ ਵੀ ਬੜੀ ਪ੍ਰਭਾਵਸ਼ਾਲੀ ਗੱਲ ਹੈਗੀ ਆ। ਸੋ ਆਸ ਕਰਨੀ ਬਣਦੀ ਵੀ Punjabi ਫਿਲਮਾਂ ਜਿਹੜੀਆਂ ਆਉਂਦੇ ਸਮੇਂ ਦੇ ਵਿੱਚ ਆਉਣਗੀਆਂ, ਸ਼ਾਇਦ ਉਹ ਆਮ ਨਾਲੋਂ ਚੰਗੀਆਂ ਹੋਣਗੀਆਂ। ਬਾਕੀ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਵੀ Punjabi ਫਿਲਮਾਂ ਬਣਿਆ ਵੀ ਕਰਨ ਤੇ Punjabi ਫਿਲਮਾਂ ਚੱਲਿਆ ਵੀ ਕਰਨ। ਸੋ ਪਰ ਫਿਲਹਾਲ ਬ੍ਰੇਕ ਜਿਹੀ ਲੱਗੀ ਹੋਈ ਹੈ Punjabi ਫਿਲਮਾਂ ਦੇ ਵਿੱਚ, ਕੋਈ ਚੱਜ ਦੀ ਆ ਵੀ ਨਹੀਂ ਰਹੀ ਤੇ ਕੋਈ ਚੱਲ ਵੀ ਨਹੀਂ ਰਹੀ। ਤੇ ਦੇਖਦੇ ਭਾਈ ਹੁਣ ਆਉਂਦੇ ਸਮੇਂ ਦੇ ਵਿੱਚ ਕਿਹੜੀ ਚੱਲਦੀ ਹੈ ਤੇ ਕਿਹੜੀ ਨਵੀਂ ਆਉਂਦੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ? ਕਹਿੰਦੇ ਕਿ ਸਾਰਾ ਦਿਨ ਮੀਂਹ ਪੈਂਦਾ ਰਿਹਾ ਜੀ।
ਹਾਂ ਬਿਲਕੁਲ ਜੀ, ਲੰਘੇ ਕੱਲ੍ਹ Punjab ਦੇ ਵਿੱਚ ਸਾਰਾ ਦਿਨ ਮੀਂਹ ਪੈਂਦਾ ਰਿਹਾ। ਇਕੱਲੇ Punjab ਦੇ ਵਿੱਚ ਨਹੀਂ, ਹਰਿਆਣਾ ਤੇ ਦਿੱਲੀ ਦੇ ਵਿੱਚ ਵੀ ਮੀਂਹ ਪੈਂਦਾ ਰਿਹਾ। ਉਹਦੇ ਕਰਕੇ ਠੰਡ ਤਾਂ ਉਤਰੀ ਹੈ। ਇਸ ਵੇਲੇ ਜਦੋਂ ਖਬਰਾਂ ਦੀ ਆਪਾਂ ਸਾਂਝ ਪਾ ਰਹੇ ਹਾਂ ਤਾਂ ਤੇਰਾਂ ਤਰੀਕ ਨੂੰ ਜਦੋਂ ਖਬਰਾਂ ਦੀ ਸਾਂਝ ਪੈ ਰਹੀ ਹੈ ਤੇਰਾਂ ਜਨਵਰੀ ਨੂੰ, ਤੇ ਅੱਜ ਲੋਹੜੀ ਵੀ ਹੈ, ਤੇ ਲੋਹੜੀ ਦੇ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈਆਂ ਵੀ ਹੈ ਸਭ ਨੂੰ, ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਈਸ਼ਰ ਆਵੇ ਤੇ ਦਲਿੱਦਰ ਜਾਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਤੇ Punjabi ਵੀ ਦੁੱਲੇ ਭੱਟੀ ਵਰਗੇ ਬਣਨ, Punjabi ਸਿਰਫ ਡਰਾਮੇਬਾਜ਼ੀ ਨਾ ਕਰਨ, ਇੱਕ ਤਾਂ ਇਹ ਆ। ਦੂਜੀ ਗੱਲ ਇਹ ਜੀ ਕਿ Punjab ਦੇ ਵਿੱਚ ਪੰਦਰਾਂ ਤਰੀਕ ਨੂੰ ਸੀਤ ਲਹਿਰ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਆ, ਤੇ ਉਧਰ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਹਿੰਦੇ ਬਰਫ਼ਬਾਰੀ ਵੀ ਸੋਹਣੀ ਹੋ ਗਈ ਆ। ਸੋ ਇਸ ਤਰੀਕੇ ਦੀਆਂ ਖਬਰਾਂ ਮਿਲੀਆਂ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕਿੰਨਾ ਕੁ ਮੀਂਹ ਪੈਂਦਾ ਤੇ ਕਿੱਥੇ ਕਿੱਥੇ ਮੀਂਹ ਪੈਂਦਾ। ਪਰ ਉਹਦਾ Punjab ਦੇ ਵਿੱਚ ਠੰਡ ਆਈ ਹੋਈ ਆ। ਦੋ ਚਾਰ ਦਿਨ ਠੰਡ ਬੜੀ ਸੰਘਣੀ ਗੂੜੀ ਹੋ ਜਾਂਦੀ ਹੈ, ਦੋ ਚਾਰ ਦਿਨ ਫਿਰ ਠੀਕ ਠਾਕ ਜੇ ਰਹਿੰਦੀ ਹੈ। ਸੋ ਇਸ ਤਰੀਕੇ ਦੇ Punjab ਦੇ ਵਿੱਚ ਮੌਸਮ ਦੇ ਵੇਰਵੇ ਆ। ਉੱਦਾਂ Punjab ਦੇ ਮੌਸਮ ਵਿਭਾਗ ਨੇ ਵੀ ਗੱਲ ਕਹੀ ਹੈ ਕਿ ਆਉਂਦੇ ਤਿੰਨ ਦਿਨ Punjab ਦੇ ਵਿੱਚ ਸੰਘਣੀ ਧੁੰਦ ਰਹੂਗੀ, ਬੇਹੱਦ ਕੋਹਰਾ ਪਊਗਾ, ਜਿਹਦੇ ਕਰਕੇ ਆਪਣੀ ਸਿਹਤ ਦਾ ਖਿਆਲ ਰੱਖਣ ਦੀ ਲੋੜ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।